ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ ਤੇ ਮੈਂ ਜੁੜਿਆ ਜੀ ਗੁਰਿੰਦਰ। ਸੋ ਅੱਜ ਗੱਲ ਕਾਮਯਾਬੀ ਦੀ ਕਰਨੀ ਆ। ਜਦੋਂ ਵੀ ਕਾਮਯਾਬੀ ਦੀ ਗੱਲ ਤੁਰਦੀ ਆ, ਆਪਣੇ ਦਿਮਾਗ ਦੇ ਵਿੱਚ ਇੱਕੋ ਚੀਜ਼ ਆਉਂਦੀ ਆ, ਉਹ ਆ ਜੀ ਪੈਸਾ। ਕਿ ਜਿਹਨੇ ਇੱਥੇ ਦੁਨੀਆ ਦੇ ਉੱਤੇ ਆ ਕੇ ਪੈਸਾ ਕਮਾ ਲਿਆ ਵੀ ਉਹ ਇਨਸਾਨ ਸ਼ਾਇਦ ਕਾਮਯਾਬ ਹੋ ਗਿਆ। ਕੀ ਇਕੱਲੇ ਪੈਸੇ ਦੇ ਨਾਲ ਆਪਾਂ ਕਾਮਯਾਬੀ ਨਾਪ ਸਕਦੇ ਹਾਂ ਕਿਸੇ ਦੀ? ਨਹੀਂ, ਬਿਲਕੁਲ ਵੀ ਨਹੀਂ। ਆਪਾਂ ਇਹ ਵੀ ਗੱਲ ਤੋਂ ਮੁੱਕਰ ਨਹੀਂ ਸਕਦੇ ਕਿ ਪੈਸਾ ਜਿਹੜਾ ਜ਼ਰੂਰੀ ਨਹੀਂ ਹੈਗਾ, ਪੈਸਾ ਵੀ ਬਹੁਤ ਜ਼ਰੂਰੀ ਆ, ਪਰ ਇਕੱਲਾ ਪੈਸਾ ਜ਼ਰੂਰੀ ਨਹੀਂ, ਨਾਲ ਹੋਰ ਵੀ ਚੀਜ਼ਾਂ ਜੇ ਬੰਦੇ ਦੇ ਨਾਲ ਆਹ ਜੁੜਦੀਆਂ ਨੇ ਤਾਂ ਉਹ ਬੰਦਾ ਕਾਮਯਾਬ ਮੰਨਿਆ ਜਾਂਦਾ ਸੰਪੂਰਨ ਤੌਰ ਤੇ। ਸੋ ਪੰਜ ਉਹ ਚੀਜ਼ਾਂ, ਪੰਜ ਉਹ ਗੱਲਾਂ ਜਿਹੜੀਆਂ ਇਨਸਾਨ ਨੂੰ ਕਾਮਯਾਬ ਬਣਾਉਂਦੀਆਂ ਨੇ, ਜ਼ਿੰਦਗੀ ਤੇ ਆਉਣਾ ਉਹਦਾ ਸਫਲ ਹੁੰਦਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਪਹਿਲੀ ਚੀਜ਼ ਤਸੱਲੀ, ਇਹ ਬਹੁਤ ਜ਼ਰੂਰੀ ਆ। ਅੰਗਰੇਜ਼ੀ 'ਚ ਕਹਿੰਦੇ ਆ ਜੀ ਸੈਟਿਸਫੈਕਸ਼ਨ, ਇਹ ਨਹੀਂ ਮਿਲਦੀ। ਵੈਸੇ ਇੱਕ ਸੋਚ ਇਹ ਵੀ ਆ ਕਿ ਕਹਿੰਦੇ ਇਹ ਮਿਲਣੀ ਵੀ ਨਹੀਂ ਚਾਹੀਦੀ, ਪਰ ਜੇ ਆਪਾਂ ਮੰਜ਼ਲਾਂ ਨੂੰ ਹਾਸਲ ਕਰਦੇ ਕਰਦੇ ਇਹ ਸੋਚੀ ਜਾਈਏ ਵੀ ਅਸੀਂ ਤਾਂ ਕੀਤਾ ਹੀ ਕੁਝ ਨਹੀਂ, ਫਿਰ ਇਹ ਵੀ ਆਪਾਂ ਸੋਚ ਨਹੀਂ ਨਾ ਅਪਣਾ ਸਕਦੇ। ਠੀਕ ਆ, ਜਿਹੜਾ ਆਪਾਂ ਇੱਕ ਟਾਰਗੇਟ ਅਚੀਵ ਕਰਕੇ ਅਗਲਾ ਟਾਰਗੇਟ ਜ਼ਰੂਰ ਮਿੱਥ ਲੈਂਦੇ ਹਾਂ, ਉਹ ਮਿੱਥਣਾ ਵੀ ਚਾਹੀਦਾ, ਪਰ ਉਹ ਆ ਕਿ ਅੱਜ ਸਾਡੀ ਬਹੁਤ ਵਧੀਆ, ਇਹ ਸੋਚ ਅਪਣਾਉਣੀ ਚਾਹੀਦੀ ਆ ਕਿ ਅੱਜ ਜੋ ਹੈਗਾ ਵਾ ਉਹਦੇ 'ਚ ਵੀ ਅਸੀਂ ਸ਼ੁਕਰਗੁਜ਼ਾਰ ਆ, ਪ੍ਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਤੇ ਹੋਰ ਚੰਗੇ ਦੇ ਲਈ ਅਸੀਂ ਮਿਹਨਤ ਕਰ ਰਹੇ ਹਾਂ, ਹੋਰ ਚੰਗੇ ਦੀ ਉਮੀਦ ਅਸੀਂ ਕਰਾਂਗੇ। ਸੋ ਜਿਹੜੀ ਤਸੱਲੀ ਆ ਅੱਜ ਤੋਂ, ਉਹ ਹੋਣੀ ਜ਼ਰੂਰੀ ਆ। ਕਈ ਵਾਰ ਪਤਾ ਕੀ ਹੁੰਦਾ, ਆਪਾਂ ਨੂੰ ਕਾਮਯਾਬੀ ਮਿਲ ਵੀ ਜਾਂਦੀ ਆ, ਆਪਾਂ ਨੂੰ ਦਿਖ ਹੀ ਨਹੀਂ ਰਹੀ ਹੁੰਦੀ। ਆਪਾਂ ਨੂੰ ਜਿੱਦਾਂ ਜਿੱਦਾਂ ਆਪਾਂ ਆਪਣੇ ਗੋਲ ਅਚੀਵ ਕਰਦੇ ਜਾਂਦੇ ਹਾਂ, ਆਪਾਂ ਨੂੰ ਲੱਗੀ ਜਾਂਦਾ ਵੀ ਯਾਰ ਕੁਝ ਵੀ ਨਹੀਂ ਕੀਤਾ। ਪਰ ਇੱਕ ਮੈਂ ਤੁਹਾਨੂੰ ਗੱਲ ਕਹੂੰਗਾ ਕਿ ਜੋ ਤੁਸੀਂ ਅੱਜ ਹੈਗੇ ਹੋ ਉਹਦੇ ਤੋਂ 4 ਸਾਲ ਪਿੱਛੇ ਜਾਓ, 5 ਸਾਲ ਪਿੱਛੇ ਜਾਓ, ਕੀ ਤੁਹਾਨੂੰ ਕੋਈ ਆਪਣੇ ਆਪ ਦੇ ਵਿੱਚ ਫਰਕ ਲੱਗਦਾ? ਆਪਣੀ ਕਮਾਈ ਦੇ ਵਿੱਚ ਕੋਈ ਫਰਕ ਲੱਗਦਾ? ਜੇ ਤਾਂ ਤੁਹਾਨੂੰ ਲੱਗਦਾ ਕਿ ਕਮਾਈ ਉਨੀ ਓ ਆ ਤੇ ਕੋਈ ਫਰਕ ਹੈ ਨਹੀਂਗਾ, ਫਿਰ ਤਾਂ ਤੁਹਾਨੂੰ ਹੋਰ ਜ਼ਿਆਦਾ ਜਿਹੜੀ ਮਿਹਨਤ ਕਰਨ ਦੀ ਲੋੜ ਆ, ਕੁਝ ਸੋਚਣ ਦੀ ਲੋੜ ਆ, ਕੁਝ ਨਵਾਂ ਆਈਡੀਆ ਲੈ ਕੇ ਆਉਣ ਦੀ ਲੋੜ ਆ। ਤੇ ਜੇ ਤੁਹਾਨੂੰ ਲੱਗਦਾ ਕਿ ਹਾਂ ਉਦੋਂ ਮੈਂ 10,000 ਕਮਾ ਰਿਹਾ ਸੀ, ਅੱਜ ਮੈਂ 50,000 ਤੱਕ ਕਮਾਉਣ ਲੱਗ ਗਿਆ, ਵੀ ਬਹੁਤ ਫਰਕ ਆ। ਜੇ ਆਪਾਂ ਕਹਿੰਦੇ ਆ ਵੀ ਯਾਰ ਉਦੋਂ ਮੈਂ 10,000 ਕਮਾਉਂਦਾ ਸੀ, ਅੱਜ 10 ਲੱਖ ਕਿਉਂ ਨਹੀਂ ਕਮਾ ਰਿਹਾ, ਵੀ ਮੈਂ ਕਾਮਯਾਬ ਇਨਸਾਨ ਨਹੀਂ, ਇਹ ਤਾਂ ਨਹੀਂ ਕਹਿ ਸਕਦੇ ਕਿ 10 ਲੱਖ ਕਮਾਉਣ ਵਾਲਾ ਹੀ ਕਾਮਯਾਬ ਇਨਸਾਨ ਆ। ਸੋ ਇੱਕ ਤਸੱਲੀ ਆ ਜਿਹੜੀ ਉਹ ਤੁਸੀਂ 50,000 ਦੇ ਵਿੱਚੋਂ ਵੀ ਪੈਦਾ ਕਰਨੀ ਆ। ਹਾਂ, 10 ਲੱਖ ਮਹੀਨੇ ਦੇ ਲਈ ਆਪਾਂ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਇਹ ਨਹੀਂ ਕਿ ਅੱਜ ਸਾਡੀ ਜ਼ਿੰਦਗੀ ਆ ਜਿਹੜੀ ਉਹ ਚੰਗੀ ਨਹੀਂ ਹੈਗੀ। ਸੋ ਇਹ ਸੋਚ ਆ ਜਿਹੜੀ ਇਹ ਬਿਲਕੁਲ ਵੀ ਤੁਹਾਡੇ 'ਚ ਨਹੀਂ ਹੋਣੀ ਚਾਹੀਦੀ।
ਦੂਜੀ ਚੀਜ਼ ਜਿਹੜੀ ਇੱਕ ਕਾਮਯਾਬ ਇਨਸਾਨ 'ਚ ਹੋਣੀ ਚਾਹੀਦੀ ਆ, ਸਕੂਨ ਹੋਣਾ ਚਾਹੀਦਾ, ਮਨ ਦੀ ਸ਼ਾਂਤੀ ਹੋਣੀ ਚਾਹੀਦੀ ਆ। ਇਹ ਚੀਜ਼ ਤਸੱਲੀ ਨਾਲੋਂ ਵੱਖਰੀ ਕਿਵੇਂ ਆ? ਤੁਹਾਡੇ ਅੰਦਰ ਇੱਕ ਨਾ ਮਤਲਬ ਇੰਨੀ ਕੁ ਪਾਵਰ ਹੋਣੀ ਚਾਹੀਦੀ ਆ ਕਿ ਤੁਸੀਂ ਕਿਸੇ ਵੀ ਹਾਲਾਤ ਦੇ ਵਿੱਚ ਸ਼ਾਂਤ ਰਹਿ ਸਕੋ, ਜਾਂ ਕਹਿ ਲਓ ਵੀ ਗੁੱਸੇ ਨੂੰ ਸ਼ਾਂਤ ਕਰਨਾ ਤੁਹਾਨੂੰ ਆਉਣਾ ਚਾਹੀਦਾ, ਸਟ੍ਰੈਸ ਮੈਨੇਜ ਕਰਨਾ ਤੁਹਾਨੂੰ ਆਉਣਾ ਚਾਹੀਦਾ। ਜੇ ਤੁਸੀਂ ਛੋਟੀ ਛੋਟੀ ਗੱਲ ਤੇ ਖਿਝ ਜਾਂਦੇ ਹੋ, ਹਾਈਪਰ ਹੋ ਜਾਂਦੇ ਹੋ, ਗੁੱਸਾ ਤੁਹਾਨੂੰ ਬਹੁਤ ਆਈ ਜਾਂਦਾ, ਤਾਂ ਤੁਸੀਂ ਕਾਮਯਾਬ ਇਨਸਾਨ ਨਹੀਂ ਹੈਗੇ। ਤੁਹਾਨੂੰ ਇਸ ਆਦਤ ਤੇ ਕੰਮ ਕਰਨ ਦੀ ਲੋੜ ਆ। ਇਹ ਕਾਮਯਾਬੀ ਦਾ ਹਿੱਸਾ ਹੁੰਦੀ ਆ ਚੀਜ਼ ਕਿ ਸਾਨੂੰ ਜਿਹੜਾ ਇੱਕ ਮਨ ਦਾ ਸਕੂਨ ਹਰ ਸਮੇਂ ਮਹਿਸੂਸ ਹੋਣਾ ਚਾਹੀਦਾ, ਭਾਵੇਂ ਅਸੀਂ ਕਿਸੇ ਵੀ ਦੁੱਖ ਦੇ ਵਿੱਚ ਆ, ਸੁੱਖ ਦੇ ਵਿੱਚ ਆ, ਤੇ ਆਪਣੇ ਅੰਦਰ ਸ਼ਾਂਤੀ ਕਿਵੇਂ ਭਰ ਕੇ ਰੱਖਣੀ ਆ, ਇਹ ਟ੍ਰੇਨਿੰਗ ਤੁਹਾਨੂੰ ਜ਼ਰੂਰ ਲੈਣੀ ਪੈਣੀ ਆ। ਤੀਜੀ ਚੀਜ਼ ਆਉਂਦੀ ਆ ਜੀ ਖੁਸ਼ੀ। ਇਹ ਬਹੁਤ ਜ਼ਰੂਰੀ ਆ, ਹੈਪੀਨੈਸ। ਤੁਹਾਡੀ ਆਪਣੀ ਹੈਪੀਨੈਸ ਤਾਂ ਜ਼ਰੂਰੀ ਆ, ਨਾਲ ਤੁਹਾਡੇ ਲੋਕ ਜੋ ਜੁੜੇ ਨੇ ਉਹਨਾਂ ਦੀ ਹੈਪੀਨੈਸ ਵੀ, ਉਹ ਵੀ ਤੁਹਾਡੇ ਹੱਥ ਹੁੰਦੀ ਆ। ਉਹਨਾਂ ਦੀ ਖੁਸ਼ੀ ਦਾ ਤੁਸੀਂ ਕਿੰਨਾ ਕੁ ਖਿਆਲ ਰੱਖਦੇ ਹੋ? ਆਪਣੇ ਆਪ ਨੂੰ ਖੁਸ਼ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੁੰਦਾ ਕਿਸੇ ਹੋਰ ਨੂੰ ਖੁਸ਼ ਕਰ ਲਓ, ਉਹਦੀ ਖੁਸ਼ੀ ਦੇਖ ਕੇ ਆਪਾਂ ਖੁਸ਼ ਹੋ ਜਾਂਦੇ ਹਾਂ, ਹਨਾ। ਜੋ ਚੰਗਾ ਇਨਸਾਨ ਆ ਉਹ ਇਹ ਸੋਚ ਜ਼ਰੂਰ ਰੱਖਦਾ। ਆਪਾਂ ਕਿਸੇ ਬੱਚੇ ਨੂੰ ਖੁਸ਼ ਕਰਕੇ ਕਿੰਨਾ ਖੁਸ਼ ਹੁੰਦੇ ਹਾਂ। ਸੋ ਉਹ ਚੀਜ਼ ਬਹੁਤ ਜ਼ਰੂਰੀ ਆ। ਅਸੀਂ ਸਿਰਫ ਕਾਮਯਾਬੀ ਇਹਨੂੰ ਗਿਣਦੇ ਹਾਂ ਕਿ ਅਸੀਂ ਦਿਨ ਰਾਤ ਕੰਮ ਹੀ ਕਰੀ ਜਾਂਦੇ ਹਾਂ, ਪੈਸੇ ਹੀ ਕਮਾਈ ਜਾਂਦੇ ਹਾਂ, ਪਰਿਵਾਰ ਨੂੰ ਸਮਾਂ ਨਹੀਂ ਦੇ ਰਹੇ, ਸਟਾਫ ਸਾਡਾ ਸਾਡੇ ਤੋਂ ਖੁਸ਼ ਨਹੀਂ ਰਹਿੰਦਾ, ਤੁਸੀਂ ਸਟਾਫ ਨੂੰ ਹਮੇਸ਼ਾ ਝਿੜਕਦੇ ਹੋ, ਉਹਨਾਂ ਦੇ ਨਾਲ ਗਲਤ ਬਿਹੇਵੀਅਰ ਕਰਦੇ ਹੋ, ਤਾਂ ਇਹ ਕਾਮਯਾਬੀ ਦਾ ਕੋਈ ਫਾਇਦਾ ਨਹੀਂ, ਇਕੱਲੀ ਪੈਸੇ ਵਾਲੀ ਜਿਹੜੀ ਕਾਮਯਾਬੀ ਤੁਹਾਨੂੰ ਮਿਲੀ ਆ। ਪਰਿਵਾਰ ਨੂੰ ਵੀ ਸਮਾਂ ਦਿਓ, ਵਪਾਰ ਨੂੰ ਵੀ ਸਮਾਂ ਦਿਓ, ਜੌਬ ਨੂੰ ਵੀ, ਜੇ ਤੁਸੀਂ ਜੌਬ ਵਾਲੇ ਹੋ ਤਾਂ ਜੌਬ ਨੂੰ ਵੀ ਸਮਾਂ ਦਿਓ। ਜਿੱਦਾਂ ਮੈਂ ਕਿਹਾ ਕਿ ਜੇ ਤੁਸੀਂ ਬੱਚੇ ਆਪਣੇ ਨੇ ਉਹਨਾਂ ਨੂੰ ਨਾਰਾਜ਼ ਕਰਦੇ ਹੋ, ਉਹਨਾਂ ਨੂੰ ਕਿਤੇ ਲੈ ਕੇ ਨਹੀਂ ਜਾਂਦੇ, ਉਹਨਾਂ ਨੂੰ ਆਊਟਿੰਗ ਨਹੀਂ ਕਰਾਉਂਦੇ, ਫਿਰ ਇਹ ਪੈਸਾ ਆਪਾਂ ਕਰਨਾ ਕੀ ਆ? ਸੋ ਹਰ ਚੀਜ਼ ਦਾ ਜਿਹੜਾ ਇੱਕ ਟਾਈਮ ਹੋਣਾ ਚਾਹੀਦਾ, ਇੱਕ ਸਮਾਂ ਹਰ ਚੀਜ਼ ਨੂੰ ਦੇਣਾ ਆਪਾਂ ਸਿੱਖੀਏ, ਇਹ ਵੀ ਇੱਕ ਕਾਮਯਾਬ ਇਨਸਾਨ ਦੇ ਲੱਛਣ ਹੁੰਦੇ ਨੇ। ਚੌਥੀ ਚੀਜ਼ ਆ ਜੀ ਇੱਜ਼ਤ, ਤੁਹਾਡੀ ਰਿਸਪੈਕਟ ਕਹਿ ਲਓ, ਰੁਤਬਾ ਕਹਿ ਲਓ। ਰੁਤਬਾ ਤਾਂ ਚਲੋ ਲੋਕ ਹਾਸਲ ਕਰ ਲੈਂਦੇ ਨੇ, ਪਰ ਜੋ ਇੱਕ ਮੁਕਾਮ ਤੇ ਤੁਸੀਂ ਪਹੁੰਚੇ ਹੋ ਉੱਥੇ ਤੁਹਾਡੇ ਕੋਲ ਰਿਸਪੈਕਟ ਕਿੰਨੀ ਕੁ ਆ, ਕਿ ਲੋਕ ਤੁਹਾਨੂੰ ਗਾਲਾਂ ਤਾਂ ਨਹੀਂ ਕੱਢਦੇ? ਪੈਸਾ ਤਾਂ ਤੁਸੀਂ ਕਮਾ ਲਿਆ, ਇਕੱਲੀ ਪੈਸੇ, ਜਿਹੜਾ ਪੈਸਾ ਕਮਾਉਣਾ ਨਾ ਇੱਜ਼ਤ ਕਮਾਉਣ ਦੇ ਨਾਲੋਂ ਸੌਖਾ ਵਾ। ਪੈਸਾ ਤਾਂ ਬਥੇਰੇ ਲੋਕ ਕਮਾਈ ਫਿਰਦੇ, ਬਥੇਰੇ ਲੋਕ ਇੱਥੇ ਦੁਨੀਆ ਤੇ ਅਮੀਰ ਨੇ, ਪਰ ਇਹੋ ਜਿਹੇ ਕਿੰਨੇ ਕੁ ਲੋਕ ਨੇ ਜਿਨ੍ਹਾਂ ਨੂੰ ਹਰ ਕੋਈ ਚੰਗਾ ਕਹਿੰਦਾ, ਉਹਨਾਂ ਦੇ ਮੂੰਹ ਦੇ ਉੱਤੇ ਰਿਸਪੈਕਟ ਨਹੀਂ, ਲੋਕ ਪਿੱਠ ਪਿੱਛੇ ਵੀ ਜਿਨ੍ਹਾਂ ਦੀ ਰਿਸਪੈਕਟ ਕਰਦੇ ਹੋਣ, ਇੰਨੇ ਇਹੋ ਜਿਹੇ ਲੋਕ ਕਿੰਨੇ ਕੁ ਹੋਣਗੇ ਦੁਨੀਆ ਤੇ? ਬਹੁਤ ਘੱਟ ਹੋਣਗੇ। ਸੋ ਉਹ ਚੀਜ਼ ਵੀ ਜ਼ਰੂਰੀ ਆ। ਇਕੱਲਾ ਪੈਸਾ ਆਪਾਂ ਬੇਈਮਾਨੀਆਂ ਕਰਕੇ, ਠੱਗੀਆਂ ਕਰਕੇ ਕਮਾ ਲਿਆ ਤੇ ਉਹ ਪੈਸਾ ਤੁਹਾਨੂੰ ਰਾਤ ਨੂੰ ਚੈਨ ਨਾਲ ਸੌਣ ਨਹੀਂ ਦਊਗਾ। ਜਿਹੜਾ ਦੂਜਾ ਪੁਆਇੰਟ ਸੀ, ਸਕੂਨ ਫੇਰ ਨਹੀਂ ਮਿਲਣਾ ਤੁਹਾਨੂੰ।
ਰਿਸਪੈਕਟ ਕਮਾਉਣੀ ਆ, ਇਮਾਨਦਾਰੀ ਦੇ ਨਾਲ ਕਾਮਯਾਬੀ ਵੱਲ ਵਧਣਾ ਵਾ ਕਿ ਹਰ ਕੋਈ ਤੁਹਾਡੀ ਤਾਰੀਫ ਕਰੇ, ਤੁਹਾਡੀ ਮਿਸਾਲ ਦੇਵੇ ਕਿ ਹਾਂ ਯਾਰ, ਉਹ ਬੰਦੇ ਨੂੰ ਦੇਖ, ਉਹ ਬੰਦੇ ਤੋਂ ਕੁਝ ਸਿੱਖਣਾ ਚਾਹੀਦਾ ਆਪਾਂ ਨੂੰ, ਉਸ ਬੰਦੇ ਨੇ ਕਿੰਨੀ ਮਿਹਨਤ ਕੀਤੀ ਆ, ਸਟਰਗਲ ਕੀਤੀ, ਅੱਜ ਕਿੱਥੇ ਪਹੁੰਚ ਗਿਆ, ਕਿੰਨਾ ਵਧੀਆ ਬੰਦਾ ਵਾ, ਉਹ ਗਰੀਬਾਂ ਦਾ ਵੀ ਭਲਾ ਕਰਦਾ, ਜਿੱਥੇ ਲੋੜ ਆ ਉੱਥੇ ਆ ਕੇ ਖੜ੍ਹ ਜਾਂਦਾ ਵਾ। ਇਹੋ ਜਿਹੀ ਇਮੇਜ ਆਪਾਂ ਨੂੰ ਬਣਾਉਣੀ ਚਾਹੀਦੀ ਆ, ਸੋ ਤਾਂ ਆਪਾਂ ਕਾਮਯਾਬ ਇਨਸਾਨ ਮੰਨੇ ਜਾਵਾਂਗੇ। ਪੰਜਵਾਂ ਪੁਆਇੰਟ, ਜਿਹੜੀ ਲੋੜ ਜ਼ਰੂਰ ਆ ਅੱਜ ਦੀ ਤੇ ਇਹਦੇ ਬਿਨਾਂ ਜ਼ਿੰਦਗੀ ਆਪਾਂ ਇਮੈਜਿਨ ਨਹੀਂ ਕਰ ਸਕਦੇ, ਉਹ ਆ ਜੀ ਪੈਸਾ। ਮੈਂ ਲਾਸਟ ਤੇ ਪੈਸਾ ਤਾਂ ਰੱਖਿਆ ਕਿ ਇਸ ਗੱਲ ਤੋਂ, ਜਿੱਦਾਂ ਮੈਂ ਸ਼ੁਰੂ 'ਚ ਕਿਹਾ ਸੀ, ਮੁੱਕਰ ਤਾਂ ਸਕਦੇ ਨਹੀਂ, ਪੈਸਾ ਬਹੁਤ ਜ਼ਰੂਰੀ ਆ ਜ਼ਿੰਦਗੀ ਜਿਉਣ ਦੇ ਲਈ, ਆਪਣੀਆਂ ਖੁਆਇਸ਼ਾਂ ਵੀ ਨੇ, ਬੱਚਿਆਂ ਦੇ ਖਰਚੇ ਨੇ, ਪਰਿਵਾਰ ਦਾ ਗੁਜ਼ਾਰਾ ਕਰਨਾ, ਪੈਸਾ ਆਪਾਂ ਨੂੰ ਖੁੱਲ੍ਹਾ ਜ਼ਰੂਰ ਚਾਹੀਦਾ। ਖੁੱਲ੍ਹਾ ਪੈਸਾ ਕਮਾਉਣਾ ਕੋਈ ਮਾੜੀ ਗੱਲ ਵੀ ਨਹੀਂ, ਪਰ ਕੋਈ ਗਲਤ ਤਰੀਕੇ ਦੇ ਨਾਲ ਆਪਾਂ ਪੈਸਾ ਨਹੀਂ ਕਮਾਉਣਾ। ਜੇ ਗਲਤ ਤਰੀਕੇ ਦੇ ਨਾਲ ਪੈਸਾ ਕਮਾ ਰਹੇ ਹੋ, ਉਹਦੇ ਨਾਲੋਂ ਤਾਂ ਆਪਾਂ ਸਿੰਪਲ ਦਾਲ ਰੋਟੀ ਜਿਹੜੀ ਖਾ ਲਈਏ ਉਹੀ ਚੰਗੀ ਆ ਤੇ ਉਹਦੇ ਵਿੱਚ ਹੀ ਬਰਕਤ ਆ। ਸੋ ਪੈਸਾ ਓਨਾ ਕੁ ਹੋਵੇ ਜਿੰਨੀ ਕੁ ਸਾਨੂੰ ਲੋੜ ਆ, ਸਾਡੀ ਹਰ ਜਿਹੜੀ ਬੇਸਿਕ ਨੀਡ ਆ ਉਹ ਪੂਰੀ ਹੋ ਸਕੇ। ਤੇ ਜੇ ਤੁਹਾਡੇ ਕੋਈ ਸੁਪਨੇ ਨੇ, ਕੁਝ ਇੱਛਾਵਾਂ ਨੇ, ਮੈਂ ਨਹੀਂ ਕਹਿੰਦਾ ਕਿ ਇੱਛਾਵਾਂ ਮਾਰ ਲਓ, ਕੋਈ ਤੁਸੀਂ ਮਟੀਰੀਅਲਿਸਟਿਕ ਬਿਲਕੁਲ ਹੀ ਨਾ ਬਣੋ, ਚਲੋ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਪੈਂਦਾ, ਉਹ ਚੀਜ਼ਾਂ ਵੀ ਤੁਹਾਡੀਆਂ ਪੂਰੀਆਂ ਹੁੰਦੀਆਂ ਜਾਣ। ਪਰ ਜਿਹੜੇ ਪਹਿਲੇ 4 ਪੁਆਇੰਟ ਆ, ਇਹ ਵੀ ਨਾਲ ਇਹ ਪੰਜਾਂ ਦਾ ਸੁਮੇਲ ਹੋਣਾ ਚਾਹੀਦਾ, ਤਾਂ ਤੁਸੀਂ ਕਾਮਯਾਬ ਇਨਸਾਨ ਕਹੇ ਜਾਓਗੇ। ਬਹੁਤ ਬਹੁਤ ਧੰਨਵਾਦ ਜੀ। ਐਂਡ ਤੇ ਇੰਨੀ ਗੱਲ ਕਹੂੰਗਾ ਕਿ ਕਾਮਯਾਬ ਇਨਸਾਨ ਉਹ ਜਿਹੜਾ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦਾ ਤੇ ਜਿਹਦੇ ਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਰਹਿੰਦਾ ਵਾ। ਤੇ ਰੱਬ ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਇਸੇ ਦੁਆ ਦੇ ਨਾਲ ਅਗਲੀ ਵੀਡੀਓ ਦਾ ਵਾਅਦਾ ਕਰਕੇ ਤੁਹਾਡੇ ਤੋਂ ਅਲਵਿਦਾ ਲੈਨਾ ਜੀ।